ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਭਰਾਵਾਂ ਨੂੰ, ਕਿਵੇਂ ਜੀ, ਠੀਕ ਠਾਕ? ਲਓ ਜੀ, ਬੱਚੇ ਗਜਾਉਣ ਦਾ ਤਰੀਕਾ ਆ, ਪਾਤੀਆਂ ਆਪਾਂ ਛਤਰੀਆਂ ਤੇ ਆ ਬੱਚੇ ਜਿਹੜੇ ਬੈਠਣ ਲੱਗ ਗਏ ਨਾ, ਛੱਡਾਂਗੇ ਹੁਣ ਛਤਰੀ ਤੇ। ਲਓ ਜੀ, ਇਹਨਾਂ ਨੂੰ ਛੱਡ ਦਾਂਗੇ ਆਪਾਂ ਛਤਰੀ ਵੱਲੋਂ ਕਰਕੇ ਤੇ ਜਾ ਕੇ ਬੈਠੀ ਜਾਣਗੇ ਰੀਸੋ ਰੀਸੀ ਇੱਕ ਦੂਜੇ ਦੇ ਨਾਲ। ਬੈਠਦੇ ਦਿਖਾਈ ਜੀ। ਲਓ ਜੀ, ਛਤਰੀਆਂ ਤੇ ਬੈਠਣ ਲੱਗ ਗਏ, ਇਹਨਾਂ ਨੂੰ ਉਡਾਉਣਾ ਨਹੀਂ ਆਪਾਂ, ਛਤਰੀਆਂ ਤੇ ਨੂੰ ਛੱਡੀ ਜਾਣਾ, ਬੈਠੀ ਜਾਣਗੇ ਰੀਸੋ ਰੀਸੀ ਆਪੇ। ਇਹਨਾਂ ਨੂੰ ਖੁੱਲੇ ਬਿਠਾਉਣਾ ਬਸ, ਉਹ ਜਾਲਾਂ 'ਚ ਪਾਏ ਹੋਏ ਨੇ ਆਪਾਂ, ਇਹਨਾਂ ਨੂੰ ਛੱਡੀ ਜਾਵਾਂਗੇ। ਕੋਈ ਨਹੀਂ, ਆਪੇ ਜਾਈ ਜਾਣਗੇ ਰੀਸੋ ਰੀਸੀ ਇੱਕ ਦੂਜੇ ਦੀ ਰੀਸ ਨਾਲ। ਲਓ, ਐਵੇਂ ਨੇੜੇ ਕਰਕੇ ਛੱਡੀ ਜਾਓ।
ਇਹ ਮੈਂ ਮਾਰ ਦੂੰਗਾ ਅੱਜ।
ਚੱਲ ਗਿਆ।
ਉੱਡ ਉੱਡ ਗਿਆ। ਆ ਪਿਆ ਜੂਗਾ। ਲੱਗਿਆ ਹੀ ਹੋਇਆ।
ਆਹ ਆਪਣੇ ਉਡਾਰੀ ਪਏ ਹੋਏ ਨੇ ਪਹਿਲਾਂ, ਇਹਨਾਂ ਨੂੰ ਉਡਾ ਦਾਂਗੇ। ਇਹਨਾਂ ਨੂੰ ਦੇਖ ਕੇ ਉੱਡ ਉੱਡ ਕੇ ਆਪੇ ਆਇਆ ਕਰਨਗੇ। ਉਡਾ ਤਾ ਆਪਾਂ ਨੇ।
ਚੱਲੀ ਆ।
ਉਡਾ ਦਾਂਗੇ।
ਦੋ ਉੱਡੇ ਨੇ, ਬਾਕੀ ਬਹਿ ਗਏ।
ਉੱਡ ਗਏ ਨੇ। ਦੋ ਜਾਂ ਤਿੰਨ ਉੱਡਦੇ ਨੇ। ਹਾਂ। ਹਾਂਜੀ।
ਲਓ ਜੀ, ਬਿਠਾ ਤੇ ਆਪਾਂ ਨੇ ਸਾਰੇ ਉੱਡਣ ਵਾਲੇ ਉਡਾ ਤੇ, ਤੇ ਆ ਬੈਠ ਗਏ ਨੇ ਦੇ ਲੋ ਜਾਲ ਤੇ, ਜਾਲ ਦੇ ਵਿੱਚ ਪਾਤੇ ਜੀ, ਉੱਪਰ ਲਾਤਾ ਸੀ ਜਾਲ ਤੇ ਛਤਰੀਆਂ ਖੜੀਆਂ ਕਰਤੀਆਂ। ਇੱਕ ਦੋ ਹੋਰ ਖੜੀਆਂ ਕਰ ਦਾਂਗੇ ਆਪਾਂ। ਤੇ ਬਾਰਿਸ਼ ਨਾਲ ਖੁੱਡਿਆਂ ਦਾ ਬੁਰਾ ਹਾਲ ਆ।
ਦੂਜਾ ਕਾਲਾ ਚੀਨਾ
ਖੁੱਡੇ ਖੁੱਲੇ ਛੱਡਤੇ ਆਪਾਂ ਨੇ ਤਾਂ ਜੋ ਹਵਾ ਨਾਲ ਸੁੱਕ ਜਾਣਗੇ, ਇਹਨਾਂ ਨੂੰ ਸਾਫ਼ ਕਰਾਂਗੇ। ਬਾਰਿਸ਼ ਦੋ ਤਿੰਨ ਦਿਨ ਹੋ ਗਏ ਰੋਜ਼ ਰਾਤ ਨੂੰ ਆ ਰਹੀ ਹੈ ਪੂਰੀ ਤਗੜੀ, ਤੇ ਦਿਨੇ ਸਹੀ ਹੋ ਜਾਂਦਾ। ਛੱਡਤੇ ਆਪਾਂ ਨੇ, ਚਾਰੇ ਉੱਡੇ ਨੇ ਬੱਚੇ, ਬਾਕੀ ਬੈਠੇ ਆ।
ਕਾਲਾ ਚੀਨਾ ਬਚਾ ਕਿੱਥੇ? ਇੱਕ
ਕਿਹੜਾ ਕਾਲਾ ਚੀਨਾ ਬੱਚਾ?
ਤਾਂ ਬੈਠਾ ਕਾਲਾ ਚੀਨਾ ਦੂਜਾ
ਕਿਹੜਾ ਦੂਜਾ ਕਾਲਾ ਚੀਨਾ?
ਤਾਂ ਬੈਠਾ ਦੂਜਾ ਕਾਲਾ ਚੀਨਾ ਕਿੱਥੇ? ਅੱਛਾ, ਉਹ ਜਾਲ ਚ ਪਾਤਾ ਨਾ।
ਆ ਉਹ ਉੱਪਰ ਖੁੱਲਾ ਛੱਡਤੇ ਜਿਹੜੇ ਉਦਣ ਆਏ ਨੇ ਬਸ ਖੁੱਲੇ।
ਆਹੋ, ਇੱਕ ਹੀ ਆ, ਦੂਜਾ ਫੇ ਕਿੱਥੇ ਆ?
ਆਹ ਦੇ ਦੋ, ਇੱਕ ਗੂੜਾ ਕਾਲਾ ਚੀਨਾ ਨਾਲ ਫਿੱਕਾ ਬੈਠਾ ਦੇ, ਦੋ ਹੀ ਸੀ ਇਹੀ ਕਾਲੇ ਚੀਨੇ ਉਦਣ ਆਏ
ਹਰੀ ਟੌਰੀ ਵਾਲਾ, ਹਰੀ ਟੌਰੀ ਵਾਲਾ
ਖੁੱਲੇ ਹੈ। ਹਰੀ ਟੌਰੀ ਵਾਲਾ ਚੜ ਗਿਆ, ਖੜ ਗਿਆ ਹੁਣ। ਆ ਉਹ ਫਿਰਦਾ ਬਿੱਠ ਵਾਲਾ, ਬਿੱਠ ਵਾਲੇ ਦੇ ਨਾਲ ਉਹ
ਬੈਠਾ ਵਾਲਾ ਕਾਲੇ ਦਾ ਦੂਜਾ ਲਾਉਣਾ ਪੈਣਾ ਰੰਗ ਮਾੜਾ ਜਿਹਾ।
ਬਹਿ ਤਾਂ ਨਹੀਂ ਸੀਗਾ ਢਾਂਗੀ ਤੇ ਕਿਤੇ ਉੜ ਗਿਆ ਸੀ ਉਹ ਟੌਰੀ ਵਾਲਾ, ਬਹਿ ਗਿਆ ਹੁਣ ਯਾਰ। ਆਹ ਦੇ ਬੈਠਾ ਉਹਦੇ ਦੋ ਖੰਭਾਂ ਵਾਲਾ ਬੈਠਾ, ਉੱਡਿਆ ਨਹੀਂ ਗਿਆ ਇਹ, ਪੂਰਾ ਵੀ ਨਹੀਂ ਉੱਡਿਆ, ਉਹ ਬਹਿ ਗਿਆ।
ਆਹ ਦੇ ਬੈਠਾ
ਉੱਡੇ ਨੇ।
ਆ ਕੱਲਾ ਹਰੀ ਟੌਰੀ ਵਾਲਾ।
ਕੱਲੀ ਹਰੀ ਟੌਰੀ ਵਾਲਾ ਬਚਾ ਸ਼ਾਖ, ਉਹ ਤਾਂ ਬਹਿ ਗਿਆ ਹੁਣ।
ਹਾਂ,
ਇਹਦੇ ਤੇ ਖੁੱਲਾ ਛੱਡਿਆ ਸੀ, ਉਹ ਤਾਂ ਸਿੱਧਾ ਹੀ ਇਹਦੇ ਹੀ ਬਿਠਾਤਾ ਸੀ। ਆਹ ਦੇ ਬੈਠਾ, ਨਹੀਂ ਆਹ ਦੇ ਮੂਰੀ ਬੈਠਾ, ਦੇਖ ਪਹਿਲੇ।
ਮੂਹਰੇ ਬੈਠਾ।
ਹੂੰ, ਆਹ ਦੇ ਮੂਰੀ, ਆਹ ਦੇ ਬੈਠਾ। ਬੈਠਣ ਦੇ ਥੋੜੀ ਦੇਰ ਫਿਰ ਛੇੜ ਦਾਂਗੇ।
ਆਹੀ ਰਹਿ ਗਏ ਬਸ ਫਿਰ ਤਾਂ ਪੰਜ ਸੱਤ ਕੇ।
ਹੂੰ,
ਮੈਂ ਲਾਲ ਕੱਪੜਾ ਜਿਹਾ ਲਿਆਉਣੇ ਆ ਇਹਦੇ ਵਿੱਚ ਮੈਟ ਲਾਉਣ ਨੂੰ, ਹੁਣ ਸਾਲਾ ਬੈਠਾ ਮਰੀ ਜਾਂਦਾ ਹਨਾ।
ਖੰਭ ਵਾਲੇ ਲਵੇੜਦੇ ਨੇ ਫਿਰ ਸਾਲੇ ਵਿੱਚ ਮੈਟ ਲਾਏ ਤੇ, ਫਿਰ ਰੋਜ਼ ਧੋ ਕੇ ਟੰਗੇ, ਪੰਜ ਚਾਰ ਪੰਜ ਚਾਰੇ ਪਾਵੇ ਫੇਰ। ਚਲੋ ਠੀਕ ਆ ਜੀ। ਪੁੱਛਦੇ ਸੀ ਭਰਾ ਵੀ ਆਪਣੇ ਗਿੱਝ ਤੇ ਨਹੀਂ ਬਚੇ, ਆਪਾਂ ਬਾਈ ਐਉਂ ਗਜਾਉਂਦੇ ਆ ਜੀ, ਤੁਹਾਡੇ ਸਾਹਮਣੇ ਹੀ ਆ। ਤੇ ਇੱਧਰ ਵੀ ਜਾਲ ਖੋਲਤਾ, ਇੱਧਰ ਵੀ ਜਾਲ 'ਚ ਦੇਖੀ ਜਾਣਗੇ ਕਬੂਤਰਾਂ ਨੂੰ ਫਿਰਦਿਆਂ ਨੂੰ।
ਠੀਕ ਹੈ ਜੀ। ਇੱਧਰ ਬੱਚੇ ਹੋ ਗਏ ਚਾਰ ਪੰਜ ਜਗ੍ਹਾ ਲੈ ਕੇ ਜਾਣ ਵਾਲੇ ਉੱਧਰ। ਮੌਸਮ ਮਾੜਾ ਸੈੱਟ ਜਿਹਾ ਹੋ ਜੇ, ਫਿਰ ਲੈ ਕੇ ਜਾਂਦੇ ਇਹਨਾਂ ਦੇ ਠੱਲਾਂ ਠੁੱਲਾਂ ਪਾ ਕੇ। ਤੇ ਆਹੀ ਤਰੀਕਾ ਬਾਈ ਗਜਾਉਣ ਦਾ ਕਬੂਤਰ ਆਪਣਾ ਤਾਂ। ਤੇ ਦਾਣਾ ਪਾਣੀ ਪ੍ਰੋਪਰ ਫੀਡ ਤੁਹਾਨੂੰ ਪਤਾ ਹੀ ਆ ਰੋਜ਼ ਜਿਹੜੀ ਪਾਉਂਦੇ ਆ, ਉਹ ਪਾਵਾਂਗੇ ਹੁਣ ਆਪਾਂ ਇਹਨਾਂ ਨੂੰ ਜੋੜਿਆਂ ਨੂੰ, ਤਾਂ ਜੋ ਬੱਚਿਆਂ ਨੂੰ ਚੋਗਾ ਦੇ ਦੇਣ। ਤੇ ਇੱਕ ਛਤਰੀ ਹੋਰ ਖੜੀ ਕਰ ਦਿੰਦੇ ਆ, ਆਹ ਸਾਰੀਆਂ ਹੀ ਲਾ ਦਈਦੀਆਂ ਨੇ। ਤੇ ਇਹ ਬੱਚੇ ਹੁਣ ਖੁੱਲੇ ਬੈਠਣ ਲੱਗ ਗਏ ਜੀ ਆਪਣੇ, ਇੰਨੇ ਆ ਰਹਿ ਗਏ ਥੋੜੇ ਜਿਹੇ, ਤੇ ਇਹਨਾਂ ਨੂੰ ਵੀ ਬਸ ਦੇਖ ਕੇ ਇਹਨਾਂ ਨੇ ਇਹਨਾਂ ਦੀ ਰੀਸ ਨਾਲ ਬੈਠਣ ਲੱਗੇ ਜਾਣਾ ਜੀ। ਓਕੇ ਜੀ, ਧੰਨਵਾਦ ਮੇਰੇ ਸਾਰੇ ਵੀਰਾਂ ਦਾ।